ਪਿੰਡ ਬਖ਼ਸ਼ੀਵਾਲਾ ਤੇ ਇਹਦੀਆਂ ਸਮੁੱਚੀਆਂ ਸੰਸਥਾਵਾਂ, ਭਾਵੇਂ ਉਹਨਾਂ ਦੇ ਨੁਮਾਇੰਦੇ ਸਾਡੇ ਵਿੱਚ ਇਸ ਵੇਲੇ ਹਾਜ਼ਰ ਨਹੀਂ, ਅਸੀਂ ਜਿੰਨੇ ਵੀ ਸਾਥੀ ਇੱਥੇ ਬੀਬੀ ਗੁਲਾਬ ਕੌਰ ਦੀ ਯਾਦਗਾਰ 'ਚ ਇਹ ਸਥਾਨ ਧਰਮਸ਼ਾਲਾ ਬਣੀ ਹੋਈ ਹੈ, ਇੱਥੇ ਇਕੱਠੇ ਹੋਏ ਹਾਂ। ਔਰ ਮੈਂ ਪਿੰਡ ਬਖ਼ਸ਼ੀਵਾਲੇ ਦੀਆਂ ਸਮੂਹ ਸੰਸਥਾਵਾਂ ਵੱਲੋਂ, ਅੱਜ ਜਿਹੜੇ ਹਾਜ਼ਰ ਸਾਥੀ ਅਸੀਂ ਇੱਥੇ ਖੜ੍ਹੇ ਹਾਂ, ਇਹਨਾਂ ਵੱਲੋਂ ਤੇ ਆਪਣੇ ਵੱਲੋਂ ਮੇਰੀ ਭੈਣ ਬੀਬੀ ਡਾਕਟਰ ਰਘਬੀਰ ਕੌਰ ਨੂੰ ਤੇ ਉਹਨਾਂ ਦੇ ਨਾਲ ਸਾਡੇ ਇਸ ਇਲਾਕੇ ਦੇ ਸ਼ਹਿਰ ਸੁਨਾਮ ਦੇ ਵਧੀਆ ਉੱਚ ਪਾਏ ਦੇ ਲੇਖਕ, ਉੱਚ ਪਾਏ ਦੇ ਰਾਗੀ ਪ੍ਰਚਾਰਕ ਜਗੀਰ ਸਿੰਘ ਜੀ ਰਤਨ ਅਤੇ ਭੋਲਾ ਸਿੰਘ ਜੀ ਸੰਗਰਾਮੀ, ਇਹਨਾਂ ਨੂੰ ਸਮੁੱਚੇ ਨਗਰ ਵੱਲੋਂ ਤੇ ਸਮੁੱਚੀਆਂ ਪਿੰਡ ਦੀਆਂ ਸੰਸਥਾਵਾਂ ਵੱਲੋਂ ਜੀ ਆਇਆਂ ਆਖਦਾ। ਜਿਵੇਂ ਕਿ ਸੁਣਿਆ ਵੀ ਗਿਆ ਇਸ ਤੋਂ ਪਹਿਲਾਂ, ਅੱਜ ਭੈਣ ਡਾਕਟਰ ਰਘਬੀਰ ਕੌਰ ਇੱਕ ਬਹੁਤ ਵੱਡਾ ਉੱਦਮ ਤੇ ਬਹੁਤ ਵੱਡਾ ਪ੍ਰੋਗਰਾਮ ਲੈ ਕੇ ਕਿ ਬੀਬੀ ਗੁਲਾਬ ਕੌਰ ਦੇ ਸੰਬੰਧ 'ਚ ਜਾਣਕਾਰੀ ਲੈਣ ਵਾਸਤੇ ਉਹਨਾਂ ਦੀ ਜਨਮ ਭੂਮੀ ਪਿੰਡ ਬਖ਼ਸ਼ੀ ਵਾਲੇ ਦੀਆਂ ਸੰਸਥਾਵਾਂ, ਜਿੱਥੋਂ ਉਹਨਾਂ ਨੇ ਵਿੱਦਿਆ ਹਾਸਲ ਕੀਤੀ, ਭਾਵੇਂ ਉਹ ਵਰਤਮਾਨ 'ਚ ਗੁਰੂ ਘਰ ਹੈ, ਕਿਸੇ ਵੇਲੇ ਜਦੋਂ ਬੀਬੀ ਗੁਲਾਬ ਕੌਰ ਇੱਥੇ ਅੱਖਰ ਗਿਆਨ ਉਹਨੇ ਹਾਸਲ ਕੀਤਾ, ਉੱਥੇ ਡੇਰਾ ਹੁੰਦਾ ਸੀ, ਉੱਥੇ ਵੀ ਜਾ ਕੇ ਆਏ ਨੇ। ਔਰ ਇਹ ਵੀ ਸੁਣਦੇ ਹਾਂ, ਜੇ ਹੋ ਸਕਦਾ ਸੱਚ ਹੋਵੇ, ਸੱਚ ਹੀ ਹੋਊਗਾ, ਵੀ ਭੈਣ ਡਾਕਟਰ ਰਘਬੀਰ ਕੌਰ ਬੀਬੀ ਗੁਲਾਬ ਕੌਰ ਬਾਰੇ ਪੂਰੀ ਖੋਜ ਪੜਤਾਲ ਕਰਕੇ ਇਹਨਾਂ ਦੇ ਜੀਵਨ ਬਾਰੇ ਇੱਕ ਵਧੀਆ ਕਿਤਾਬ ਵੀ ਲਿਖਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੀ ਖੋਜ ਕਰ ਰਹੇ ਨੇ। ਸੋ ਬੀਬੀ ਗੁਲਾਬ ਕੌਰ ਗਦਰ ਪਾਰਟੀ ਦੇ ਵਿੱਚ ਇੱਕੋ ਇੱਕ ਔਰਤ ਜੇ ਕੋਈ ਹੋਈ ਹੈ ਤਾਂ ਉਹ ਬੀਬੀ ਗੁਲਾਬ ਕੌਰ ਹੋਈ ਹੈ। ਜਦੋਂ ਚੰਗੀਆਂ ਕਮਾਈਆਂ ਕਰਨ ਵਾਸਤੇ, ਦੌਲਤ ਕਮਾਉਣ ਵਾਸਤੇ, ਵਧੀਆ ਰੁਜ਼ਗਾਰ ਦੀ ਇੱਛਾ ਲੈ ਕੇ ਸਾਡੇ ਦੇਸ਼ ਦੇ ਲੋਕ, ਖਾਸ ਕਰਕੇ ਪੰਜਾਬ ਦੇ ਲੋਕ ਅਮਰੀਕਾ ਜਾਂ ਕੈਨੇਡਾ, ਬਾਹਰਲੇ ਦੇਸ਼ਾਂ 'ਚ ਗਏ ਔਰ ਉੱਥੇ ਜਾ ਕੇ ਕਮਾਈਆਂ ਵੀ ਕੀਤੀਆਂ। ਇੱਥੋਂ ਤੱਕ ਕਿ ਬਾਬਾ ਜਵਾਲਾ ਸਿੰਘ ਜੀ ਜਾਂ ਹੋਰ ਉਹਨਾਂ ਦੇ ਸਾਥੀਆਂ ਨੇ ਆਪਣੇ ਕਾਰੋਬਾਰ ਪੂਰੇ ਵਧਾਏ ਤੇ ਚੰਗੀ ਕਮਾਈ ਕੀਤੀ। ਬਾਬਾ ਜਵਾਲਾ ਸਿੰਘ ਜੀ ਨੂੰ ਉੱਥੇ ਆਲੂ ਦਾ ਬਾਦਸ਼ਾਹ ਕਿਹਾ ਜਾਂਦਾ ਸੀ ਔਰ ਇਹਨਾਂ ਦੇ ਫਾਰਮ ਦੇ ਉੱਤੇ ਗੋਰੇ ਜਾਂ ਕਹਿ ਲਓ ਵੀ ਉੱਥੋਂ ਦੇ ਵਸਿੰਦੇ ਅੰਗਰੇਜ਼ ਉਹ ਦਿਹਾੜੀਆਂ ਕਰਦੇ ਹੁੰਦੇ ਸੀ। ਉੱਥੋਂ ਦੀਆਂ ਸਮਾਜਿਕ ਹਾਲਤਾਂ ਬਾਰੇ ਜਾਂ ਉੱਥੋਂ ਦੀਆਂ ਰਾਜਨੀਤਿਕ ਹਾਲਤਾਂ ਬਾਰੇ, ਆਰਥਿਕ ਹਾਲਤਾਂ ਬਾਰੇ ਜਦੋਂ ਸਾਡੇ ਉਹਨਾਂ ਗਦਰੀ ਬਾਬਿਆਂ ਨੇ, ਉਹਨਾਂ ਨੂੰ ਪਤਾ ਲੱਗਿਆ ਵੀ ਗੁਲਾਮ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਹੈ, ਆਜ਼ਾਦ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਹੈ, ਤਾਂ ਉੱਥੇ ਉਹਨਾਂ ਨੇ ਇਹ ਸੋਚਿਆ ਵੀ ਆਪਾਂ ਇੱਥੋਂ ਚੱਲੀਏ, ਇੱਕ ਜਥੇਬੰਦੀ ਬਣਾਈਏ। ਜਥੇਬੰਦੀ ਬਣਾਈ, ਪੋਲੀਟੀਕਲ ਪਾਰਟੀ ਕਹਿ ਲਈਏ ਬਣਾਈ ਔਰ ਉਹਦਾ ਨਾਂ ਗਦਰ ਪਾਰਟੀ ਰੱਖਿਆ ਗਿਆ। ਅਮਰੀਕਾ ਦੇ ਸ਼ਹਿਰ ਉੱਥੇ ਮਤਲਬ ਯੁਗਾਂਤਰ ਆਸ਼ਰਮ ਦੇ ਵਿੱਚ ਬਕਾਇਦਾ ਹੈੱਡਕੁਆਟਰ ਬਣਾਇਆ ਗਿਆ ਔਰ ਗਦਰ ਕਰਨ ਦੀ ਇੱਛਾ ਲੈ ਕੇ, ਗਦਰ ਕਰਨ ਦਾ ਟੀਚਾ ਲੈ ਕੇ ਉਹ ਗਦਰੀ ਬਾਬੇ ਵਾਪਸ ਹਿੰਦੁਸਤਾਨ ਭਾਰਤ ਦੇ ਵਿੱਚ ਆਏ ਤਾਂ ਬੀਬੀ ਗੁਲਾਬ ਕੌਰ ਤੇ ਉਹਨਾਂ ਦੇ ਪਤੀ ਸਰਦਾਰ ਮਾਨ ਸਿੰਘ, ਜਿਨ੍ਹਾਂ ਦਾ ਕਿ ਜਖੇਪਲ ਪਿੰਡ ਹੈ, ਉਹ ਵੀ ਇਸੇ ਮਨਸ਼ਾ ਨਾਲ, ਇਸੇ ਇੱਛਾ ਨੂੰ ਲੈ ਕੇ ਵੀ ਆਪਾਂ ਕੈਨੇਡਾ ਜਾਵਾਂਗੇ ਜਾਂ ਅਮਰੀਕਾ ਚੱਲੀਏ, ਉੱਥੇ ਚੰਗੀ ਕਮਾਈ ਕਰਾਂਗੇ। ਉਸ ਵੇਲੇ ਫਿਲਪਾਈਨ ਹੈ ਜਿਹੜਾ, ਮਤਲਬ ਉਹਦੀ ਰਾਜਧਾਨੀ ਮਨੀਲਾ, ਉਹ ਬਸਤੀ ਹੁੰਦਾ ਸੀ ਅਮਰੀਕਾ ਦੀ। ਇੱਥੋਂ ਜਿਹੜੇ ਵੀ ਕੋਈ ਅਮਰੀਕਾ ਜਾਂ ਕੈਨੇਡਾ ਜਾਣ ਵਾਲੇ ਪੰਜਾਬੀ ਲੋਕ ਇਹ ਇੱਛਾ ਲੈ ਕੇ ਉੱਥੇ ਜਾਂਦੇ ਸੀ, ਤਾਂ ਉੱਥੇ ਜੇ 6 ਕੁ ਮਹੀਨੇ ਫਿਲਪਾਈਨ ਦੇ ਵਿੱਚ ਉਹ ਰਹਿ ਜਾਂਦੇ ਸੀ, ਤਾਂ ਉਹਨਾਂ ਨੂੰ ਰਾਹਦਾਰੀ ਕਹਿ ਲਈਏ ਜਾਂ ਵੀਜ਼ਾ ਅਮਰੀਕਾ ਦਾ ਮਿਲ ਜਾਂਦਾ ਸੀ। ਤਾਂ ਇਸੇ ਇੱਛਾ ਨਾਲ ਮਾਨ ਸਿੰਘ ਤੇ ਬੀਬੀ ਗੁਲਾਬ ਕੌਰ ਫਿਲਪਾਈਨ ਗਏ। ਉੱਧਰੋਂ ਕੈਨੇਡਾ ਜਾਂ ਅਮਰੀਕਾ ਤੋਂ ਗਦਰੀ ਬਾਬੇ ਵਾਪਸ ਦੇਸ਼ ਨੂੰ ਵਾਪਸ ਆ ਰਹੇ ਸਨ, ਤਾਂ ਇਹਨਾਂ ਦਾ ਸਰਦਾਰ ਮਾਨ ਸਿੰਘ ਤੇ ਬੀਬੀ ਗੁਲਾਬ ਕੌਰ ਦਾ ਸੰਪਰਕ ਹੈ ਜਿਹੜਾ, ਉਹ ਗਦਰੀ ਬਾਬਿਆਂ ਨਾਲ ਹੋਇਆ। ਤਾਂ ਉੱਥੇ ਗੁਰੂ ਘਰਾਂ 'ਚ ਦੀਵਾਨ ਲੱਗਦੇ ਹੁੰਦੇ ਸੀ, ਉੱਥੇ ਪ੍ਰੋਗਰਾਮ ਉਲੀਕੇ ਜਾਂਦੇ ਸੀ। ਤਾਂ ਬੀਬੀ ਗੁਲਾਬ ਕੌਰ ਤੇ ਮਾਨ ਸਿੰਘ ਵੀ ਉਹ ਪ੍ਰੋਗਰਾਮਾਂ 'ਚ ਗੁਰੂ ਘਰਾਂ ਦਾ ਹਿੱਸਾ ਲੈਣ ਲੱਗੇ, ਉਹਨਾਂ ਦੀਵਾਨਾਂ ਦੇ ਵਿੱਚ ਸ਼ਮੂਲੀਅਤ ਕਰਨ ਲੱਗੇ। ਤਾਂ ਇਹਨਾਂ ਦੋਵਾਂ ਨੇ ਫੈਸਲਾ ਕਰ ਲਿਆ ਵੀ ਆਪਾਂ ਅਮਰੀਕਾ ਨਹੀਂ ਜਾਣਾ, ਆਪਾਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵਾਪਸ ਭਾਰਤ ਜਾਣਾ ਹੈ। ਉਸ ਵੇਲੇ ਤਾਂ ਮਾਨ ਸਿੰਘ ਨੇ ਸਹਿਮਤੀ ਦੇਤੀ, ਪਰ ਬਾਅਦ 'ਚ ਜਿਸ ਵੇਲੇ ਜਹਾਜ਼ ਦੇ ਉੱਤੇ, ਸਮੁੰਦਰੀ ਜਹਾਜ਼ ਦੇ ਉੱਤੇ ਸਵਾਰ ਹੋ ਕੇ ਦੇਸ਼ ਵੱਲ ਵਾਪਸ ਆਉਣਾ ਸੀ, ਤਾਂ ਮਾਨ ਸਿੰਘ ਦਾ ਮਨ ਹੈ ਜਿਹੜਾ ਉਹ ਬਦਲ ਗਿਆ। ਤਾਂ ਉਹ ਬਲਕਿ ਚਾਹੁੰਦਾ ਸੀ ਵੀ ਆਪਾਂ ਦੋਏ ਅਮਰੀਕਾ ਚੱਲਾਂਗੇ, ਪਰ ਬੀਬੀ ਨੇ ਇੱਕ ਬੜਾ ਸਖਤ ਤੇ ਬੜਾ ਮਤਲਬ ਕਹਿ ਲਓ ਵੀ ਦੇਸ਼ ਭਗਤੀ ਦਾ ਇੱਕ ਫੈਸਲਾ ਲਿਆ ਵੀ ਮਾਨ ਸਿਆਂ, ਅੱਜ ਤੋਂ ਬਾਅਦ ਤੇਰਾ ਜਿਹੜਾ ਪਤੀ ਪਤਨੀ ਦਾ ਆਪਣਾ ਰਿਸ਼ਤਾ ਹੈ, ਉਹ ਮੈਂ ਖਤਮ ਕਰਦੀ ਹਾਂ। ਮੈਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇਹ ਗਦਰੀ ਬਾਬਿਆਂ ਦੇ ਨਾਲ ਹੀ ਜਾਊਂਗੀ। ਤੂੰ ਜਿੱਥੇ ਵੀ ਮਰਜ਼ੀ ਤੇਰੀ ਇੱਛਾ ਹੈ ਉੱਥੇ ਜਾ। ਅੱਜ ਬੀਬੀ ਗੁਲਾਬ ਕੌਰ ਜਦ ਕਿ ਮਤਲਬ ਕਹਿ ਲਓ ਵੀ ਅੱਜ ਉਹਨਾਂ ਦੀ, ਉਹ ਜਦੋਂ ਸਾਨੂੰ ਵਿਛੋੜਾ ਦੇ ਕੇ ਗਏ ਨੇ, ਸਾਥੋਂ ਵਿਛੜੇ ਨੇ, ਉਹਨਾਂ ਦੀ 100ਵੀਂ ਬਰਸੀ ਹੈ ਜਿਹੜੀ ਇਹ 2025 'ਚ ਆਪਾਂ ਵੱਡੇ ਪੈਮਾਨੇ ਤੇ ਇੱਥੇ ਸਾਡੇ ਦੇਸ਼ 'ਚ, ਸਾਡੇ ਸੂਬੇ 'ਚ ਮਨਾਈ ਜਾ ਰਹੀ ਹੈ। ਔਰ ਇਸ ਵਾਰ ਦਾ ਜਿਹੜਾ ਗਦਰੀ ਬਾਬਿਆਂ ਦਾ ਮੇਲਾ ਆਪਾਂ ਕਰਦੇ ਹਾਂ ਜਲੰਧਰ 'ਚ, ਉਹ ਵੀ ਬੀਬੀ ਦੀ ਇਸ ਯਾਦ ਨੂੰ ਸਮਰਪਿਤ ਕੀਤਾ ਗਿਆ ਹੈ। ਤਾਂ ਉਹ ਬੀਬੀ ਗੁਲਾਬ ਕੌਰ ਮੁੜ ਕੇ ਉਹ ਨਾ ਬਖਸ਼ੀ ਵਾਲੇ ਆਈ, ਨਾ ਉਹ ਜਖੇਪਲ ਗਈ। ਉਹ ਉਹਨਾਂ ਗਦਰੀਆਂ ਦੇ ਨਾਲ ਹੀ, ਇੱਥੋਂ ਤੱਕ ਕਿ ਗਦਰੀਆਂ ਨੂੰ ਆਪਣਾ ਪਛਾਣ ਛੁਪਾਉਣ ਵਾਸਤੇ ਮਤਲਬ ਜੀਵਨ ਸਿੰਘ ਦੌਲੇ ਵਾਲਾ ਹੋਵੇ, ਚਾਹੇ ਕਿਸੇ ਗਦਰੀ ਨੂੰ ਮਕਾਨ ਦਿਵਾਉਣਾ ਹੈ, ਚਾਹੇ ਉਹ ਅੰਮ੍ਰਿਤਸਰ 'ਚ ਹੋਵੇ, ਚਾਹੇ ਲਾਹੌਰ 'ਚ ਹੋਵੇ, ਉਹਨੂੰ ਫਰਜ਼ੀ ਗਦਰੀ ਵੀਰਾਂ ਦੀ, ਉਹਨਾਂ ਦੀ ਮਤਲਬ ਫਰਜ਼ੀ ਪਤਨੀ ਵੀ ਬਣਨਾ ਪਿਆ। ਉਹ ਮੁੜ ਕੇ ਫਿਰ ਬਖਸ਼ੀ ਵਾਲੇ ਨਹੀਂ ਆਈ। ਉਹ ਬੀਬੀ ਗੁਲਾਬ ਕੌਰ ਫਿਰ ਉਹਨੇ ਅੰਮ੍ਰਿਤਸਰ ਦੇ ਗਦਰ ਪਾਰਟੀ ਦੇ ਅੱਡੇ ਤੇ ਵੀ ਕੰਮ ਕੀਤਾ, ਲਾਹੌਰ ਜਦੋਂ ਅੱਡਾ ਤਬਦੀਲ ਹੋ ਗਿਆ ਉੱਥੇ ਵੀ ਕੰਮ ਕੀਤਾ। ਔਰ ਆਪਣੇ ਅੰਤ ਸਮੇਂ 'ਚ ਬੀਬੀ ਗੁਲਾਬ ਕੌਰ ਹੈ ਕੋਟਲਾ ਨੌਧ ਸਿੰਘ ਭਾਈ ਅਮਰ ਸਿੰਘ ਦੇ ਘਰ ਉੱਥੇ ਰਹੀ। ਉਹ ਇੱਕ ਪੁਰਾਣਾ ਚੁਬਾਰਾ ਜਿਹੜਾ ਕਿ ਮੇਰੇ ਸਾਥੀਆਂ ਨੇ, ਖਾਸ ਕਰਕੇ ਮਾਸਟਰ ਗੁਰਮੇਲ ਸਿੰਘ, ਜਥੇਦਾਰ ਤੇਜਾ ਸਿੰਘ, ਇਹ ਉੱਥੇ ਜਾ ਕੇ ਵੀ ਆਏ ਨੇ। ਮੈਂ ਕਿਸੇ ਰੁਝੇਵੇਂ ਕਾਰਨ ਉਦੋਂ ਜਾ ਨਹੀਂ ਸਕਿਆ। ਉਹ ਇੱਕ ਚੁਬਾਰਾ ਉਹਨਾਂ ਨੇ ਬੀਬੀ ਨੂੰ ਪੱਕੇ ਤੌਰ ਤੇ ਦੇਤਾ ਵੀ ਬੀਬੀ, ਆਹ ਉੱਪਰਲਾ ਚੁਬਾਰਾ ਜਿਹੜਾ ਮਤਲਬ ਕਹਿ ਲਓ ਵੀ ਤੇਰੇ ਵਾਸਤੇ ਆ। ਉਹਨਾਂ ਨੇ 1925 ਦੇ ਵਿੱਚ ਉੱਥੇ ਹੀ ਪ੍ਰਾਣ ਤਿਆਗੇ। ਸੋ ਸਾਨੂੰ ਅੱਜ ਸਾਡੇ ਕੋਲੇ ਭੈਣ ਡਾਕਟਰ ਰਘਬੀਰ ਕੌਰ ਜੀ ਆਏ ਨੇ। ਬੀਬੀ ਸੰਬੰਧੀ ਜੋ ਵੀ ਇਹ ਕੋਈ ਮਨ 'ਚ ਇੱਛਾ ਲੈ ਕੇ ਆਏ ਨੇ, ਕੋਈ ਪ੍ਰੋਗਰਾਮ ਲੈ ਕੇ ਆਏ ਨੇ, ਮੈਂ ਸਮੁੱਚੇ ਪਿੰਡ ਵੱਲੋਂ ਤੇ ਜਿੰਨੇ ਵੀ ਅਸੀਂ ਇੱਥੇ ਸਾਥੀ ਆਂ, ਇਹਨਾਂ ਵੱਲੋਂ ਪੂਰਾ ਯਕੀਨ ਦਿਵਾਉਣਾ ਵੀ ਜਿਸ ਤਰ੍ਹਾਂ ਵੀ ਸਾਡੀ ਮਦਦ ਤੁਸੀਂ ਚਾਹੋਗੇ, ਉਹ ਸਾਡੇ ਵੱਲੋਂ ਹਰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਊ। ਔਰ ਇਸ ਵੱਡੇ ਕਾਜ ਨੂੰ ਲੈ ਕੇ ਜਿਹੜਾ ਤੁਸੀਂ ਆਪਣਾ ਤੁਰੇ ਹੋ, ਉਹਦੇ ਵਾਸਤੇ ਮੈਂ ਪਿੰਡ ਦੀਆਂ ਸੰਸਥਾਵਾਂ ਵੱਲੋਂ, ਆਪਣੇ ਵੱਲੋਂ, ਜਿਹੜੇ ਸਾਥੀ ਅਸੀਂ ਹਾਜ਼ਰ ਆ, ਇਹਦੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਸ਼ੁਕਰੀਆ ਜੀ।
ਬਹੁਤ।